ਲੋਕ ਐਸਐਸਪੀ ਸ਼੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ 'ਚ ਜਿਹੜਾ ਫਲੈਗ ਮਾਰਚ ਆ ਬਾਜ਼ਾਰ ਦੇ ਵਿੱਚ, ਜਿੱਦਾਂ ਕਲ- ਕਾਹਨੂੰਵਾਨ ਚੌਂਕ ਤੋਂ ਲੈ ਕੇ ਹਨੂੰਮਾਨ ਚੌਂਕ, ਲਾਇਬ੍ਰੇਰੀ ਚੌਂਕ ਤੇ ਜਿਹੜੇ ਬਿੱਟਾ ਸਵੀਟਸ ਲੱਗੇ ਕਰ ਰਹੇ ਆ ਜੀ। ਇਹ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਅਸੰਭਵੀ ਘਟਨਾ ਨਾ ਵਾਪਰੇ, ਜਿਸ ਕਰਕੇ ਫਲੈਗ ਮਾਰਚ ਕੀਤਾ ਜਾ ਰਿਹਾ ਹੈ।
ਸਰ, ਨਸ਼ਿਆਂ ਲੈ ਕੇ ਤੁਹਾਡੇ ਵੱਲੋਂ ਜਾਗਰੂਕ ਵੀ ਕੀਤਾ ਗਿਆ ਨੌਜਵਾਨਾਂ ਨੂੰ ਘਰਾਂ ਜਾ ਕੇ।
ਅੱਜ ਜਿਸ ਤਰ੍ਹਾਂ ਜੀ ਘਰਾਂ ਦੇ ਵਿੱਚ ਜਾ ਜਾ ਕੇ ਅਸੀਂ ਨਸ਼ਿਆਂ ਬਾਰੇ ਇਕੱਲੇ ਇਕੱਲੇ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ ਜੀ, ਵੀ ਤੁਸੀਂ ਜਿਹੜੇ ਨਸ਼ਾ ਕਰਦੇ ਨੇ ਵੀ ਉਹਨਾਂ ਨੂੰ ਅਸੀਂ ਦਾਖਲ ਕਰਾਵਾਂਗੇ ਹਸਪੀਟਲ 'ਚ ਤੇ ਉਹ ਨਸ਼ਾ ਛੱਡ ਦੇਣ, ਤੇ ਜਿਹੜੇ ਵੇਚਦੇ ਨੇ ਉਹਨਾਂ ਦੇ ਕੋਲੋਂ ਪੁੱਛ ਕੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ, ਪਰਚਾ ਬਣਦਾ, ਉਹਨਾਂ ਦੇ ਪਰਚੇ ਦੇਵਾਂਗੇ।
ਸਰ, ਅੱਜ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਵੇਖੋ ਜੀ, ਇਹ ਸਾਰੀ ਜਨਤਾ ਨੂੰ ਇਹੀ ਅਪੀਲ ਆ ਵੀ ਕਿਸੇ ਵੀ ਡਰ ਖੌਫ ਦੀ ਲੋੜ ਨਹੀਂ। ਜੇ ਕੋਈ ਨਸ਼ਾ ਵੇਚਦਾ ਆ, ਉਹਦੇ ਬਾਰੇ ਜਾਣਕਾਰੀ ਦਿਓ ਤੇ ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਤੇ ਸਮੇਂ ਸਿਰ ਉਹਨਾਂ ਨੂੰ ਅਫਸਰਾਂ ਦੇ ਕੋਲੋਂ ਸਨਮਾਨਿਤ ਵੀ ਕਰਵਾਵਾਂਗੇ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਅਪੀਲ ਆ ਵੀ ਸਾਡੇ ਨਾਲ ਆ ਕੇ ਜੁੜੋ, ਅਸੀਂ ਜਿਹੜਾ ਜਿਹੜੀ ਇਸ ਨਸ਼ੇ ਦੀ ਲਤ ਆ ਇਹਨੂੰ ਪੂਰੀ ਜੜ ਤੋਂ ਖਤਮ ਕਰ ਸਕੀਏ। ਤੇ ਸਾਨੂੰ ਪ੍ਰੈਸ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਜੀ। ਪ੍ਰੈਸ ਵਾਲੇ ਸਾਨੂੰ ਬਹੁਤ ਜਿੱਦਾਂ ਤੁਸੀਂ ਦੇ ਰਹੇ ਹੋ ਸਾਨੂੰ, ਇਹ ਵੀ ਸਾਡੇ ਨਾਲ ਜਾ ਜਾ ਕੇ ਜਿੱਥੇ ਵੀ ਅਸੀਂ ਜਾਂਦੇ ਆ ਉੱਥੇ ਇਹਨਾਂ ਦੇ ਬਾਰੇ ਇਹਨਾਂ ਦੀ ਵੀਡੀਓ ਬਣ ਕੇ ਪੋਜ਼ਿਟਿਵ ਮੈਸੇਜ ਆਇਆ ਕਰੇ।